ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ RANI Canada ਤੇ ਆਪਣਾ ਚੈਨਲ ਵੀ ਇਸੇ ਨਾਂ 'ਤੇ ਹੀ ਆ। ਤੇ ਆਪਾਂ ਮੋਸਟਲੀ ਜ਼ਿਆਦਾਤਰ ਕਬੂਤਰਾਂ ਦੀ ਵੀਡੀਓ ਪਾਈ ਦੀਆਂ, ਕਬੂਤਰਾਂ ਬਾਰੇ ਦੱਸੀਦਾ ਜਾਂ ਵੀ ਜਿਹੜੀ ਕੋਈ ਕਿਸੇ ਚੀਜ਼ ਦਾ ਨਵੀਂ ਦਾ ਪੜ੍ਹੀ ਦਾ, ਜਾਂ ਮੈਨੂੰ ਆਦਤ ਆ ਵੀ ਮੈਂ ਪੜ੍ਹਦਾ ਪੁੜ੍ਹਦਾ ਬਹੁਤ ਰਹਿੰਦਾ, ਸਰਚ ਕਰਦਾ ਰਹਿੰਦਾ ਅਤੇ ਗੂਗਲ 'ਤੇ ਜਾ ਕੇ ਕਬੂਤਰਾਂ ਦੀ ਸਾਰੀ ਵੀ ਕਿਵੇਂ ਕਿਹੜੀਆਂ ਬਿਮਾਰੀਆਂ, ਕਿਵੇਂ ਫਿਰ ਉਹਨਾਂ ਦੀ ਰੋਕਥਾਮ ਕਰਨੀ ਆ, ਕਿਵੇਂ ਕਿਵੇਂ ਮਤਲਬ ਵੀ ਕੀ ਕੀ ਇਹਨਾਂ ਨੂੰ ਚੀਜ਼ਾਂ, ਕਿਹੜਾ ਦਾਣਾ ਪਾਣੀ ਕਿਵੇਂ ਸਾਰਾ। ਉਹਦੇ ਕਰਕੇ ਆਪਾਂ ਵੀਡੀਓ ਕਬੂਤਰਾਂ ਦੀ ਜ਼ਿਆਦਾ ਮੋਸਟਲੀ ਪਾਈ ਦੀ ਆ। ਹੋਰ ਮੇਰਾ ਕਿਸੇ ਚੀਜ਼ ਦੇ ਵਿੱਚ ਜ਼ਿਆਦਾ ਹੈ ਨਹੀਂ ਇੰਟਰਸਟ ਵੀਡੀਓ ਬਣਾਉਣ ਨੂੰ ਤਾਂ, ਚਾਹੇ ਮਿੰਟ ਮਿੰਟ ਬਾਅਦ ਬਣਾਈ ਚੱਲ, ਇੱਥੇ ਇੰਨੀਆਂ ਮਤਲਬ ਠੀਕ ਹੈਗੀਆਂ ਚੀਜ਼ਾਂ ਵੀਡੀਓ ਬਣਾਉਣ ਦੀਆਂ। ਤੁਸੀਂ ਕਈ ਵਾਰ ਹੁਣ ਲੋਕ ਜਾਂਦੇ ਆ ਬਾਹਰ ਨੂੰ ਜਾਂਦੇ ਆ ਵੀ ਉਹਦੀ ਵੀਡੀਓ ਬਣਾ ਲਈ, ਉਵੇਂ ਨਹੀਂ ਆਪਣਾ ਚੱਕਰ ਹੈਗਾ। ਜ਼ਿਆਦਾ ਆਪਾਂ ਵੀਡੀਓ ਫੋਕਸ ਕਰੀਦਾ ਕਬੂਤਰਬਾਜੀ 'ਤੇ ਵੀ, ਕਬੂਤਰਬਾਜੀ 'ਤੇ ਵੀਡੀਓ ਬਣਾਈ ਜਾਣ। ਮੈਨੂੰ ਆਪ ਨੂੰ ਬਹੁਤ ਸ਼ੌਂਕ ਆ ਕਬੂਤਰਾਂ ਦਾ ਤੇ ਇਸੇ ਕਰਕੇ ਹੀ ਮੈਂ ਜ਼ਿਆਦਾਤਰ ਕਬੂਤਰਾਂ ਦੀ ਵੀਡੀਓ ਬਣਾਉਂਦਾ ਹੁੰਦਾ। ਤੇ ਸਾਰਿਆਂ ਤੋਂ ਪਹਿਲਾਂ ਆ ਹੁਣ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਭਾਗ ਪੰਜਵਾਂ ਭਾਗ, ਪਹਿਲਾਂ ਚੌਥਾ ਭਾਗ ਬਣਾਇਆ ਸੀਗਾ। ਤੇ ਸਾਰਿਆਂ ਨੂੰ ਜਿੰਨੇ ਵੀ ਸਰੋਤੇ ਆ, ਜਿੰਨੇ ਵੀ ਆਪਣੇ ਚੈਨਲ ਨੂੰ ਦੇਖਦੇ ਆ, ਸੁਣਦੇ ਆ, ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ, ਜਿੰਨੇ ਵੀ ਸਾਰੇ ਕੈਨੇਡਾ ਅਮਰੀਕਾ ਦੇ ਵਿੱਚ, ਜਿੰਨੇ ਸਾਰੇ ਕੰਟਰੀਆਂ ਦੇ ਵਿੱਚ ਸੁਣਦੇ ਆ, ਸਾਰਿਆਂ ਨੂੰ ਬੇਨਤੀ ਆ ਪਹਿਲਾਂ ਵੀਡੀਓ ਦੇਖਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਪਲੀਜ਼ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਸਾਰਿਆਂ ਨੂੰ ਭੇਜਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦੇ ਗਰੁੱਪਾਂ ਦੇ ਵਿੱਚ ਵੀ ਕੋਈ ਕਬੂਤਰਬਾਜ਼ ਆ ਜਿਹੜਾ ਵੀ ਕੋਈ ਰਹਿ ਨਾ ਜਾਵੇ, ਹਰੇਕ ਨੂੰ ਜਾਣੀ ਕਬੂਤਰਬਾਜ਼ੀ ਜੋ ਵੀ ਜਿਹੜਾ ਲਾਈਕ ਕਰਦਾ ਉਹਨੂੰ ਸਾਰਿਆਂ ਨੂੰ ਆਪਣੀ ਵੀਡੀਓ ਭੇਜਿਓ। ਇਹ ਆਪਾਂ ਭਾਗ ਬਣਾਉਣਾ ਸੀਗਾ, ਪੰਜਵਾਂ ਭਾਗ ਬਣਾਉਣਾ। ਇਹ ਆਪਾਂ ਦੋ ਕਬੂਤਰ ਛੱਡੇ ਸੀ, ਦੋਨਾਂ ਦੀ ਤੁਹਾਨੂੰ ਮੈਂ ਦੱਸਦਾ ਕਿ ਕਿਵੇਂ ਛੱਡੇ ਸੀਗੇ ਤੇ ਕਬੂਤਰ ਦਾ ਕੀ ਰਿਜ਼ਲਟ ਰਿਹਾ। ਕੋਈ ਮੈਂ ਇੱਕ ਹੀ ਵਾਹਵਾ ਚਿਰ ਬਾਅਦ ਗਿਆ ਸੀ, ਮੈਨੂੰ ਕੋਈ ਬਾਹਲਾ ਹੈ ਨਹੀਂ ਸੀਗਾ ਵੀ ਕਬੂਤਰ ਬਈ ਮੈਂ ਸਿਰਫ ਕਬੂਤਰਾਂ ਦਾ ਰਿਜ਼ਲਟ ਹੀ ਦੇਖਣਾ ਸੀਗਾ ਵੀ ਜਿਵੇਂ ਕਬੂਤਰ ਹੁਣ ਉੱਥੇ ਗਰਮੀ ਬਾਹਲੀ ਪੈਂਦੀ ਆ, ਇੱਥੇ ਕੈਨੇਡਾ ਦੇ ਵਿੱਚ ਤਾਂ ਇੰਨੀ ਹੈ ਨਹੀਂ ਗੀ। ਮੈਂ ਤਾਂ ਉਦੋਂ ਪਹਿਲਾਂ, ਉਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਵੀ ਨਹੀਂ ਬਾਹਲੇ ਛੱਡੇ ਛੱਡੇ ਕਬੂਤਰ। ਤੇ ਜਦੋਂ ਮੈਂ ਇੱਧਰ ਨੂੰ ਆਇਆ, ਮੈਂ 30 ਕੁ ਸਾਲ ਦਾ ਸੀ ਉਦੋਂ, 29 ਕੁ ਸਾਲ ਦਾ ਜਦੋਂ ਮੈਂ ਇੱਧਰ ਕੈਨੇਡਾ 'ਚ ਆ ਗਿਆ ਸੀ। ਤੇ ਉਦੋਂ ਵੀ ਅਸੀਂ ਤਕਰੀਬਨ ਜਦੋਂ ਸਾਡੇ ਉਹ ਕਬੂਤਰਬਾਜ਼ੀ ਹੁੰਦੀ ਸੀ, ਉਦੋਂ ਸਾਡੇ ਪੇਪਰ ਪੂਪਰ ਚੱਲਦੇ ਹੁੰਦੇ ਸੀਗੇ।
ਅਤੇ ਤਾਂ ਕਰਕੇ ਉਦੋਂ ਬਾਹਲਾ ਨਹੀਂ ਸੀ ਆਪਾਂ ਕਬੂਤਰਬਾਜ਼ੀ ਦੇ ਵਿੱਚ ਇਨਵੋਲਵ ਹੈਗੇ, ਹੈਗੇ ਪੂਰੇ ਸੀਗੇ, ਜਾਣੀ ਬਾਹਲੇ ਛੱਡੇ ਛੁੱਡੇ ਨਹੀਂ ਸੀਗੇ ਕਬੂਤਰ ਉਦੋਂ। ਅਤੇ ਹੁਣ ਸੀਗਾ ਵੀ ਚੱਲ ਵੀ ਹੁਣ ਦੇਖਦੇ ਹਾਂ। ਹੁਣ ਮੈਂ ਗਿਆ ਸੀਗਾ ਵਾਹਵਾ ਚਿਰ ਬਾਅਦ, ਮੈਨੂੰ ਐਂ ਸੀਗਾ ਵੀ ਚੱਲ ਵੀ ਕਬੂਤਰਾਂ ਦਾ ਦੇਖਦੇ ਹਾਂ ਵੀ ਰਿਜ਼ਲਟ ਕਿਵੇਂ ਆ। ਜਿਵੇਂ ਇੱਧਰ ਕੈਨੇਡਾ 'ਚ ਠੰਡ ਪੈਂਦੀ ਆ, ਉੱਧਰ ਬਾਹਲੀ ਗਰਮੀ ਪੈਂਦੀ ਆ। ਮੈਂ ਦੇਖਣਾ ਸੀਗਾ ਵੀ ਕਬੂਤਰ ਪਾਣੀ 'ਚ ਕਾਹਤੇ ਬਹਿ ਜਾਂਦਾ, ਕਿਹੜਾ ਕਬੂਤਰ ਕਿਵੇਂ ਕਰਿਆ ਹੋਇਆ ਪਾਣੀ 'ਚ ਬਹਿ ਜਾਂਦਾ, ਅਤੇ ਉਹ ਚੀਜ਼ਾਂ ਮੈਂ ਦੇਖਣੀਆਂ ਸੀ। ਮੈਂ ਗਿਆ ਸੀ ਇੱਕ ਹੀ ਡੇਢ ਮਹੀਨਾ ਲਾ ਕੇ ਆਇਆ। ਅਤੇ ਸਮਝ ਲਓ ਵੀ ਜਿਵੇਂ ਹੁਣ ਤੱਕ ਆਪਾਂ ਕਹਿ ਦਈਏ ਵੀ ਟਰਾਇਲ ਹੀ ਸੀਗੇ, ਵੀ ਟਰਾਇਲ ਬੇਸ 'ਤੇ ਹੀ ਜਾਣੀ ਆਪਾਂ ਕਬੂਤਰ ਛੱਡ ਕੇ ਦੇਖੇ ਸੀਗੇ ਵੀ ਕਿਹੜੀ ਚੀਜ਼ ਕਿਹੜੀ ਕੰਮ ਕਰਦੀ ਆ, ਕਿਹੜੀ ਚੀਜ਼ ਕਿਵੇਂ ਕੰਮ ਕਰਦੀ ਆ ਗਰਮੀ ਦੇ ਵਿੱਚ, ਕਿਹੜੀ ਕਿਵੇਂ ਕੰਮ ਕਰਦੀ ਆ, ਕਿਹੜੀ ਚੀਜ਼ ਕਿਵੇਂ ਕੰਮ ਕਰਦੀ ਆ, ਹੈ ਨਾ। ਅਤੇ ਉੱਥੇ ਜਿਵੇਂ ਹੁਣ ਕਬੂਤਰਬਾਜ਼ੀ ਆ, ਕਬੂਤਰਬਾਜ਼ੀ ਦੇ ਵਿੱਚ ਕੋਈ ਬੰਦਾ ਕਹਿੰਦਾ, ਜਿਹੜਾ ਵੀ ਕੋਈ ਬੰਦਾ ਕਹਿੰਦਾ ਵੀ ਮੈਂ ਬਾਹਲਾ ਐਕਸਪਰਟ ਹਾਂ, ਮੈਂ ਹਾਰਦਾ ਨਹੀਂ ਗਾ, ਮੈਨੂੰ ਐ ਵੀ ਬੰਦਾ ਆਪਦੇ ਆਪ ਨੂੰ ਕੋਈ ਰੱਬ ਹੀ ਸਮਝਦਾ। ਅਤੇ ਇਹਦੇ 'ਚ ਇਹ ਗੱਲ ਨਹੀਂ ਹੈਗੀ ਕਬੂਤਰਬਾਜ਼ੀ ਦੇ ਵਿੱਚ। ਕਬੂਤਰਬਾਜ਼ੀ ਦੇ ਵਿੱਚ ਤੁਸੀਂ ਹੁਣ ਮੈਂ ਦੇਖਿਆ, ਪਰ ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਪਿਛਲੇ ਸਾਲ 2024 ਦੇ ਵਿੱਚ ਲੋਕ ਕਿੰਨੀਆਂ, ਕੋਈ ਬੰਦਾ ਕਿੰਨੀਆਂ ਬਾਜ਼ੀਆਂ ਜਿੱਤਿਆ, ਅਤੇ ਐਤਕੀਂ ਮੇਰੇ ਖਿਆਲ 2025 ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਸੇ ਬਾਜੀ 'ਚੋਂ ਵੀ ਇੱਕ ਅੱਧੀ ਭਲਾਂ ਦੀ ਜਿੱਤ ਗਏ ਹੋਣ। ਇਹੋ ਜਿਹੇ ਵੀ ਬੰਦੇ ਹੈਗੇ ਆ। ਹਾਂ, ਇੱਕ ਬੰਦਾ ਹੈਗਾ ਮੇਰੀ ਨਿਗਾਹ ਦੇ ਵਿੱਚ ਵੀ ਜਿਹਨੂੰ ਕਬੂਤਰ ਉਡਾਉਣੇ ਆਉਂਦੇ ਆ, ਛੱਡਣੇ ਆਉਂਦੇ ਆ, ਜਿਹੜਾ ਪੂਰਾ ਪਰਫੈਕਟ ਬੰਦਾ ਵੀ ਉਹਦੇ ਜਾਣੀ ਉੱਡਦੇ ਆ। ਅਤੇ ਇੱਕ ਤਾਂ ਆਪਣਾ ਹੁਣ ਬਾਈ ਜੀ ਆ ਅਤੇ ਗਾਮੀ ਵਾਲੇ ਬਾਈ ਜੀ ਆ, ਇਹ ਤਾਂ ਹੁਣ ਛੱਡਦੇ ਹੀ ਘੱਟ ਆ। ਇਹਨਾਂ ਨੇ ਜਿੰਨਾ ਚਿਰ ਛੱਡਿਆ ਕਬੂਤਰ, ਇਹਨਾਂ ਦਾ ਕਬੂਤਰ ਐਂ ਨਹੀਂ ਹੈਗਾ ਵੀ ਕੋਈ ਔਹਰ ਸੌਹਰ ਨਾਲ ਬਹਿ ਗਿਆ ਜਾਂ ਕਦੇ ਕੋਈ ਕਬੂਤਰ ਨਿਕਲ ਗਿਆ, ਨਾ। ਇਹਨਾਂ ਨੇ ਜਿੱਥੇ ਛੱਡਿਆ ਬਾਜੀ ਜਿੱਤੀ ਹੋਈ ਆ। ਹੁਣ ਇਹ ਕਬੂਤਰ ਬਾਈ ਜੀ ਘੱਟ ਛੱਡਦੇ ਆ। ਅਤੇ ਹੁਣ ਇਹ ਤੋਂ ਬਾਅਦ ਜੇ ਮੈਂ ਗਿਣਦਾ ਤਾਂ ਬਾਈ ਮੋਰ ਆ, ਮੋਰ ਆ ਜਿਹੜਾ ਬਾਈ, ਉਹ ਬਹੁਤ ਵਧੀਆ ਬਾਜ਼ੀਆਂ ਛੱਡਦਾ, ਬਹੁਤ ਵਧੀਆ ਬਾਜ਼ੀਆਂ ਜਿੱਤਿਆ। ਉਹਦਾ ਐਂ ਨਹੀਂ ਹੈਗਾ ਵੀ ਇੱਕ ਹੀ ਸੀਜ਼ਨ ਦੇ ਵਿੱਚ ਤੁੱਕਾ ਲੱਗ ਗਿਆ, ਪੰਜ ਸੱਤ ਬਾਜ਼ੀਆਂ ਜਿੱਤ ਲਈਆਂ ਤਾਂ ਅਗਲੀ ਸਾਲ ਨੂੰ ਜਮਾਂ ਹੀ ਡੈਡ ਆ ਕੰਮ, ਨਾ, ਇਹ ਨਹੀਂ ਹੈਗਾ। ਕੰਟੀਨਿਊ ਬੰਦਾ ਚੱਲਿਆ ਆਉਂਦਾ 2007 ਦੇ 7 ਤੋਂ ਮੈਂ ਦੇਖਦਾ, 7-8 ਤੋਂ। ਮੈਂ ਸਾਡੇ ਪਿੰਡ ਬਾਜੀ ਕਰਾਈ ਸੀ ਇੱਕ ਵਾਰੀ, 2006-7 ਦੀ ਗੱਲ ਆ। ਇਹਦਾ ਅਤੇ ਗੁਲਜ਼ਾਰ ਦਾ ਉਦੋਂ ਕਬੂਤਰ ਸਾਂਝਾ ਰਿਹਾ ਸੀਗਾ, ਸਾਡੇ ਪਿੰਡ ਮੈਂ ਕਰਾਈ ਸੀ ਬਾਜੀ। ਅਤੇ ਉਦੋਂ ਦਾ ਮੈਂ ਇਹਨੂੰ ਦੇਖਦਾ ਬੰਦੇ ਨੂੰ ਵੀ ਜਾਣੀ ਇਹਦੀ ਕਿਤੇ ਮਾੜੀ ਪਰਫੋਰਮੈਂਸ ਨਹੀਂ ਇਹਦੇ ਕਬੂਤਰਾਂ ਨੇ ਕੱਢੀ, ਕਿਉਂਕਿ ਬੰਦੇ ਨੂੰ ਆਉਂਦੇ ਆ ਛੱਡਣੇ। ਅਤੇ ਉਹੀ ਚੱਕਰ ਆ ਵੀ ਜਦੋਂ ਕਈ ਬੰਦੇ ਹੁੰਦੇ ਆ ਵੀ ਪੰਜ ਸੱਤ ਬਾਜ਼ੀਆਂ ਜਿੱਤੀਆਂ ਅਤੇ ਬੰਦੇ ਥੋੜ੍ਹਾ ਜਿਹਾ ਹੰਕਾਰ ਦੇ ਵਿੱਚ ਆ ਜਾਂਦੇ ਆ, ਇੱਕ ਦੂਜੇ ਨੂੰ ਟੌਂਟ ਜਿਹੇ ਮਾਰਨ ਲੱਗ ਜਾਂਦੇ ਆ, ਟਿਕਟੋਕ 'ਤੇ ਵੀਡੀਓ ਪਾਉਣ ਲੱਗ ਜਾਂਦੇ ਆ, ਠੀਕ ਆ ਨਾ, ਇੱਕ ਇੱਕ ਦੂਜੇ ਨੂੰ ਟਾਰਗੇਟ ਕਰਕੇ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਲੜਾਈ ਵਾਲੀਆਂ ਗੱਲਾਂ।
ਵੀ ਉਹ ਫਿਰ ਜਦੋਂ ਹੰਕਾਰ ਆ ਜਾਂਦਾ ਬੰਦੇ ਦੇ ਵਿੱਚ, ਹੰਕਾਰ ਨਾਲ ਤੁਹਾਡਾ ਕਬੂਤਰ ਕਈ ਵਾਰ ਤੁਸੀਂ ਪਿੱਛੇ ਰਹਿ ਜਾਂਦੇ ਹੋ ਕਬੂਤਰਬਾਜ਼ੀ ਦੇ ਵਿੱਚ। ਇਹ ਜਿਹੜੀ ਗੇਮ ਆ, ਕਬੂਤਰਬਾਜ਼ੀ ਦੀ ਗੇਮ ਆ, ਜਿੰਨਾ ਚਿਰ ਤੁਹਾਡੇ ਹੱਥ ਦੇ ਵਿੱਚ ਆ ਕਬੂਤਰ, ਓਨਾ ਚਿਰ ਤੁਸੀਂ ਕਹਿ ਸਕਦੇ ਹੋ ਮੇਰਾ, ਹਾਂ ਇਹ ਠੀਕ ਆ। ਜਦੋਂ ਤੁਸੀਂ ਕਬੂਤਰ ਨੂੰ ਇੱਕ ਵਾਰੀ ਹੱਥ 'ਚੋਂ ਛੱਡਤਾ ਬਾਜੀ 'ਤੇ, ਫਿਰ ਉਹਦੀ ਕੋਈ ਗਰੰਟੀ ਨਹੀਂ, ਕੁਛ ਨਹੀਂ ਤੁਸੀਂ ਕਹਿ ਸਕਦੇ ਹਾਂ ਵੀ ਇਹ ਐਂ ਕਰੂ, ਇਹ ਵਾਹ ਕਰੂ। ਆਥਣੇ ਰਿਜ਼ਲਟ 'ਤੇ ਡਿਪੈਂਡ ਕਰਦਾ ਵੀ ਕਬੂਤਰ ਦਾ ਮਾਈਂਡ ਕਿਹੋ ਜਿਹਾ, ਕਿਵੇਂ ਉੱਡਿਆ, ਕਿਵੇਂ ਕਿੰਨਾ ਉੱਡੂਗਾ, ਕੀ ਹਿਸਾਬ ਕਿਤਾਬ ਆ, ਆਥਣੇ ਸ਼ਾਮ ਨੂੰ ਤੁਸੀਂ ਕਹਿ ਸਕਦੇ ਹੋ, ਠੀਕ ਹੈ ਨਾ। ਕੋਈ ਪਤਾ ਨਹੀਂ। ਹੁਣ ਜੇ ਫਰਜ਼ ਕਰ ਲਓ ਬਾਹਲਾ ਹੀ ਤੁਹਾਨੂੰ ਕੌਨਫੀਡੈਂਸ ਆ ਵੀ ਮੇਰਾ ਕਬੂਤਰ ਨਿਕਲਦਾ ਨਹੀਂ, ਐਂ ਨਹੀਂ ਕਰਦਾ, ਉਹਨੂੰ ਲਗੜ ਵੀ ਲਿਜਾ ਸਕਦਾ, ਠੀਕ ਹੈ ਨਾ, ਜਾਂ ਬਹਿਰੀ ਪੈ ਗਈ ਉਹਨੂੰ ਜਾਂ ਹੋਰ ਐਂ ਕਰਕੇ ਵੀ ਨੁਕਸਾਨ ਹੋ ਸਕਦਾ। ਵੀ ਇਹ 'ਚ ਕੋਈ ਪ੍ਰਾਊਡ ਵਾਲੀ ਗੱਲ ਨਹੀਂ। ਹੁਣ ਜੇ ਮੈਂ ਕਹਾਂ ਵੀ ਮੈਂ ਬਾਹਰੋਂ ਗਿਆ ਸੀ, ਮੈਂ ਖਾਨੀ ਸਾਰਿਆਂ ਨੂੰ ਜਿੱਤਣ ਗਿਆ ਸੀ, ਇਹ ਗੱਲ ਨਹੀਂ ਸੀਗੀ। ਮੈਂ ਤਾਂ ਸਿਰਫ ਗਿਆ ਸੀਗਾ ਵੀ ਚੱਲ ਦੇਖਦੇ ਹਾਂ। ਪਹਿਲਾਂ ਵੀ ਨਹੀਂ ਸਾਤੋਂ ਛੱਡ ਛੁੱਡ ਨਹੀਂ ਸੀ ਹੁੰਦੇ ਕਬੂਤਰ, ਉਦੋਂ ਤਾਂ ਛੋਟੇ ਹੁੰਦੇ ਸੀ, ਪੜ੍ਹਦੇ ਪੁੜ੍ਹਦੇ ਸੀ, ਟਾਈਮ ਨਹੀਂ ਸੀ ਹੁੰਦਾ। ਹੁਣ ਟਾਈਮ ਵੀ ਹੈਗਾ ਸੀਗਾ, ਮਹਾਰਾਜ ਕੰਨੀਓਂ ਵੀ ਠੀਕ ਆ, ਪੈਸੇ ਪੂਸੇ ਕੰਨੀਓਂ ਵੀ ਠੀਕ ਸੀ ਕੰਮ। ਅਤੇ ਹੁਣ ਮੈਂ ਕਿਹਾ ਚੱਲ ਵੀ ਹੁਣ ਆਪਾਂ ਜਾ ਕੇ ਦੇਖ ਲੈਂਦੇ ਹਾਂ। ਇੱਕ ਹੀ ਮੈਂ ਗਿਆ ਸੀ, ਇੱਕ ਹੀ ਕਬੂਤਰਬਾਜੀ ਛੱਡੇ ਸੀਗੇ ਅਤੇ ਕੋਈ ਬਾਹਲਾ ਜੇ ਕਹੀਏ ਵੀ ਮੇਰੇ ਹਿਸਾਬ ਨਾਲ ਪੂਰਾ ਵਧੀਆ ਰਿਜ਼ਲਟ ਸੀ। ਅਤੇ ਉੱਦਾਂ ਕਬੂਤਰ ਜੇ ਮੈਂ ਕਹਾਂ ਵੀ ਕਬੂਤਰ ਜਿੱਤਿਆ, ਕਬੂਤਰ ਹਾਰ ਗਏ ਸੀ ਕਬੂਤਰ ਵੀ, ਉਹਦਾ ਵੀ ਮੈਨੂੰ ਸਾਰਾ ਵੀ ਜਾਣੀ ਉਹੀ ਚੀਜ਼ ਮੈਂ ਲਰਨ ਕਰਨ ਗਿਆ ਸੀਗਾ ਵੀ ਕਿਵੇਂ ਕਿੱਥੇ ਕਿੱਥੇ ਕੁ ਕਿੰਨੀ ਕੁ ਚੀਜ਼ ਕਿੰਨੀ ਮਿਕਦਾਰ ਕੰਮ ਕਰਦੀ ਆ, ਕਿੰਨਾ ਕੁ ਕੀ ਕੰਮ ਕਰਦਾ, ਕਿੰਨਾ ਕੁ ਕਿਵੇਂ, ਕਿੰਨਾ ਕੁ ਕਿਵੇਂ, ਕਿੰਨਾ ਕੁ ਕਿਵੇਂ, ਸਾਰੀ ਚੀਜ਼ ਹਰੇਕ ਚੀਜ਼ ਮੈਂ ਵਾਚ ਆਊਟ ਕਰੀ ਉੱਥੇ ਕਬੂਤਰਾਂ 'ਤੇ। ਘਰੇ ਉਡਾ ਉਡਾ ਕੇ ਦੇਖੇ ਕਬੂਤਰ, ਘਰੇ ਉਡਾਏ। ਪਿਛਲੀ ਵਾਰੀ ਜਿਵੇਂ ਤੁਹਾਨੂੰ ਦੱਸਿਆ ਭਾਗ 4 ਦੇ ਵਿੱਚ ਉਹ ਬੱਚਾ ਪਹਿਲਾਂ ਹਾਰ ਗਿਆ ਸੀ, ਉਹ ਕਾਲੇ ਨੇ ਛੱਡਿਆ ਸਾਡੇ ਨੇ। ਫਿਰ ਮੈਂ ਦੂਜੇ ਦਿਨ ਪਿੰਡ ਛੱਡ ਕੇ ਦੇਖਿਆ ਉਹਨੂੰ, ਕਬੂਤਰ ਉੱਦਣ ਬਹੁਤ ਵਧੀਆ ਉੱਡਿਆ ਸੀਗਾ। ਅਤੇ ਉਹਨਾਂ ਚੀਜ਼ਾਂ ਨੂੰ ਮੈਂ ਥੋੜ੍ਹਾ ਜਿਹਾ ਵਾਚ ਆਊਟ ਕਰਨ ਗਿਆ ਸੀਗਾ ਵੀ ਕੀ ਚੱਕਰ ਆ ਇਹ, ਕਿਵੇਂ ਆ, ਕਿਵੇਂ ਉੱਡਦੇ ਨੇਗੇ। ਅਤੇ ਉਹਦੇ ਕਰਕੇ ਜਿੰਨੇ ਵੀ ਮੈਂ ਕਬੂਤਰ ਛੱਡੇ ਸੀਗੇ, ਠੀਕ ਹੈ ਨਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਸਹੀ ਛੱਡਤੇ ਵੀ ਸਹੀ ਸੀ ਕਬੂਤਰ ਉਹ, ਜਾਂ ਕਬੂਤਰ ਜੇ ਐਵੇਂ ਕਹਿ ਦਈਏ ਬਹੁਤ ਵਧੀਆ ਕਬੂਤਰ ਸੀਗੇ, ਬਹੁਤ ਤਕੜੇ ਸੀ ਕਬੂਤਰ, ਕੋਈ ਬਿਮਾਰੀ ਠਮਾਰੀ ਨਹੀਂ ਸੀ ਕਬੂਤਰਾਂ ਨੂੰ। ਕਬੂਤਰ ਤਾਂ ਆਪਾਂ ਠੀਕ ਕਰਤੇ ਸੀਗੇ, ਮਾੜਾ ਮੋਟਾ ਸੋਕੇ ਸਾਕੇ ਦੀ ਜਿਹੜੀ ਸ਼ਿਕਾਇਤ ਹੁੰਦੀ ਆ, ਮੈਂ ਦਵਾਈ ਲੈ ਗਏ ਸੀ ਇੱਧਰੋਂ। ਕਬੂਤਰ ਪੂਰੇ ਪਰਫੈਕਟ ਸੀਗੇ। ਪਹਿਲਾਂ ਮੈਂ ਤੁਹਾਨੂੰ ਦੱਸਿਆ ਜੀ ਦੂਜੇ ਤੀਜੇ ਭਾਗ ਦੇ ਵਿੱਚ ਵੀ ਜਦੋਂ ਕਬੂਤਰ ਮੈਂ ਗਿਆ ਸੀ ਐਂ ਜਿਹੇ ਉੱਡਦੇ ਸੀ ਵਿੰਗੇ ਟੇਢੇ ਜਿਹੇ। ਹੁਣ ਉਹ ਤੋਂ ਬਾਅਦ ਕਬੂਤਰ ਇਹੋ ਜਿਹੇ ਸੈੱਟ ਕਰਤੇ ਅਤੇ ਕਬੂਤਰ ਢਾਈ ਢਾਈ ਤਿੰਨ ਤਿੰਨ ਘਰੇ ਵਜਾਉਣ ਲੱਗ ਗਏ। ਉਹ ਜਦੋਂ ਫਿਰ ਕਬੂਤਰ ਅਸੀਂ ਇਹ ਭਾਗ ਮਾਂਝੇ ਦੇ ਵਿੱਚ ਤੁਹਾਨੂੰ ਮੈਂ ਦੱਸਣਾ, ਇੱਕ ਤਾਂ ਅਸੀਂ ਫਿਰ ਕਬੂਤਰ ਹੋਰ ਸਾਂਭਿਆ ਸੀਗਾ, ਕਾਲਾ ਚੀਨਾ ਕਬੂਤਰ ਸੀਗਾ ਉਹ, ਅਤੇ ਕਾਲੇ ਦੇ ਘਰੋਂ ਹੀ ਸੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਬਹੁਤ ਨੇ ਕਿਹਾ ਵੀ ਮੈਂ ਵੀ ਸਾਤੋਂ ਲੈ ਜਾ, ਮੈਂ ਸਾਡਾ ਕਬੂਤਰ ਆਪਾਂ ਛੱਡ ਲਾ, ਉਡਾ ਲਾ, ਕੋਈ ਨਹੀਂ ਜੇ ਤੂੰ ਆਇਆ ਸਾਡੇ ਵਾਲੇ ਲੈ ਜਾ। ਮੇਰਾ ਬ੍ਰਦਰ ਵੀ ਮੈਨੂੰ ਕਹਿੰਦਾ ਰਹਿੰਦਾ ਸੀਗਾ ਉੱਥੇ ਸੀਗਾ ਜਿਹੜਾ ਵੀ ਨਹੀਂ ਰਾਣੀ ਤੂੰ ਕਬੂਤਰ ਚੰਗੇ ਲੈ ਕੇ ਆ, ਕਾਲੇ ਵਾਲੇ ਕਬੂਤਰ ਨਹੀਂ ਵਧੀਆ। ਮੈਨੂੰ ਸੀਗਾ ਵੀ ਮੈਨੂੰ ਕਬੂਤਰ ਜਿੱਤਣ ਜੁੱਤਣ ਦਾ ਨਹੀਂ ਸੀ, ਮੈਨੂੰ ਐਂ ਸੀ ਵੀ ਮੈਂ ਕਬੂਤਰ ਛੱਡਣਾ ਤਾਂ ਛੱਡਣਾ ਕਾਲੇ ਦੇ ਘਰੋਂ ਹੀ ਆ, ਮੈਂ ਹੋਰ ਕਿਤੋਂ ਕਬੂਤਰ ਨਹੀਂ ਛੱਡਣਾ ਸੀ। ਅਤੇ ਮੇਰੇ ਦਿਮਾਗ ਦੇ ਵਿੱਚ ਕੋਈ ਗੱਲ ਹੋਰ ਸੀਗੀ, ਮੈਨੂੰ ਐਂ ਸੀਗਾ ਵੀ ਚੱਲ ਕਾਲੇ ਦੇ ਜੇ ਕਿਤੇ ਉੱਡਣ ਲੱਗ ਜਾਣ, ਚਾਲੇ ਕਾਲੇ ਦਾ ਮਾੜਾ ਮੋਟਾ ਜਾਂ ਇਹੋ ਜਿਹੇ ਵੀ ਹਾਂ ਕਾਲੇ ਕੋਲੇ ਕਬੂਤਰ ਵਧੀਆ, ਵੀ ਕਬੂਤਰ ਹੈਗੇ ਉਹਦੇ ਕੋਲੇ ਵਧੀਆ। ਥੋੜ੍ਹੀ ਜਿਹੀ ਕੋਈ ਮੈਨੂੰ ਸਾਰੀਆਂ ਗੱਲਾਂ 'ਚੋਂ ਜਿੱਥੋਂ ਮੈਂ ਰਿਜ਼ਲਟ ਫਿਗਰ ਆਊਟ ਕੀਤਾ ਵੀ ਉਹ ਥੋੜ੍ਹਾ ਜਿਹਾ ਛੱਡਣ 'ਚ ਹੋ ਜਾਂਦਾ ਕਈ ਵਾਰ, ਕਿਉਂਕਿ ਇੱਥੇ ਦਾ ਹਿਸਾਬ ਅਤੇ ਉੱਥੇ ਦਾ ਹਿਸਾਬ ਥੋੜ੍ਹਾ ਜਿਹਾ ਫਰਕ ਸੀਗਾ। ਅਗਲੀ ਵਾਰੀ ਹੁਣ ਆਪਾਂ ਸੈੱਟ ਕਰ ਦਿਆਂਗੇ, ਹੁਣ ਆਪਣੇ ਕਬੂਤਰ ਨਹੀਂ ਨਿਕਲਦੇ ਜਿਹੜਾ ਵੀ ਛੱਡਤਾ। ਮੈਂ ਜਿੱਤਣ ਦਾ ਤਾਂ ਕਹਿ ਨਹੀਂ ਸਕਦਾ ਵੀ ਜਿੱਤੂਗਾ ਜਾਂ ਐਂ ਕਰੂਗਾ ਵਾਹ ਕਰੂਗਾ, ਪਰ ਕਬੂਤਰ ਵਧੀਆ ਉੱਡਣਗੇ। ਹੁਣ ਮਹਾਰਾਜ ਨੇ ਸੁੱਖ ਰੱਖੀ ਜੇ ਆਪਾਂ 26 ਦੇ ਵਿੱਚ ਗਏ, ਛੱਡਾਂਗੇ ਬਾਜ਼ੀਆਂ ਬੂਜੀਆਂ, ਦੇਖ ਲਾਂਗੇ ਛੱਡ ਕੇ ਪੰਜ ਚਾਰ। ਅਤੇ ਜਿਹੜਾ ਅਸੀਂ ਧਲੇਰ ਕਬੂਤਰ ਛੱਡਿਆ ਸੀ ਉਹਦੀ ਗੱਲ ਕਰਦੇ ਹਾਂ। ਜਿਹੜਾ ਧਲੇਰ ਕਬੂਤਰ ਛੱਡਿਆ ਸੀ ਉਹ ਮੈਂ ਜਦੋਂ ਗਿਆ ਸੀ ਉਦੋਂ ਉੱਡਦਾ ਸੀ ਉਹ, ਇਹਨੇ 4 ਕੁ ਦਿਨ ਪਹਿਲਾਂ ਕੱਢੇ ਸੀ ਉਦੋਂ ਕਬੂਤਰ, ਉਦੋਂ ਵਧੀਆ ਉੱਡਣ ਆਡਣ ਲੱਗ ਗਏ ਸੀ, ਬਾਰੀਆਂ ਬੂਰੀਆਂ ਵਧੀਆ ਹੋਈ ਆ, ਬਹੁਤ ਵਧੀਆ ਕਬੂਤਰ ਸੀਗਾ। ਕਾਲਾ ਚੀਨਾ ਮੇਰੇ ਬਹੁਤ ਫੇਵਰੇਟ ਕਬੂਤਰ ਆ ਉਹ। ਜਮਾਂ ਸਾਡਾ ਮੇਰੇ ਚਾਚੇ ਕੋਲੇ ਹੁੰਦਾ ਸੀ, ਸੱਜਣ ਕੋਲੇ ਕਬੂਤਰ, ਡੱਬਾ ਕਹਿੰਦੇ ਹੁੰਦੇ ਸੀ ਇਹਨੂੰ, ਖੱਟੀਆਂ ਦਾ ਸੀ। ਜਮਾਂ ਹੀ ਉਹਦੀ ਕਾਪੀ ਸੀ ਉਹ ਕਬੂਤਰ, ਉਹ ਜਮਾਂ ਉਹਨੂੰ ਕੱਢ ਲਾ, ਉਹਨੂੰ ਲੁਕੋ ਲਾ। ਮੈਂ ਕਾਲੇ ਨੂੰ ਕਿਹਾ ਸੀ, ਮੈਂ ਕਿਹਾ ਕਾਲੇ ਕਬੂਤਰ ਜੇ ਆਪਣਾ ਨਾਂ ਨਾ ਨਿਕਲਿਆ ਇਹ ਤੇਰਾ ਰਾਤ ਨੂੰ ਬੈਠੂਗਾ ਕਬੂਤਰ ਇਹ। ਮੈਂ ਕਾਲੇ ਨੂੰ ਕਿਹਾ ਜੀ ਵੀ ਇੰਨਾ ਵਧੀਆ ਕਬੂਤਰ ਸੀਗਾ ਉਹ। ਮੈਂ ਤਾਂ ਉਹੋ ਜਿਹੇ ਫੰਘਾਂ ਵਾਲੇ ਜਿਹੜੇ ਕਬੂਤਰ ਆ, ਮੈਂ ਤਾਂ ਉਹਨਾਂ ਦਾ ਬਹੁਤ ਫੈਨ ਆ ਉਹਨਾਂ ਦਾ। ਇੰਨਾ ਵਧੀਆ ਵੀ ਜਾਣੀ ਕਬੂਤਰ ਉੱਡਦੇ ਆ, ਇੰਨੇ ਵਧੀਆ ਉੱਡਦੇ ਆ, ਇੰਨੇ ਉਡਾਨ ਆ ਉਹਨਾਂ ਦੇ ਫੰਘਾਂ ਦੇ ਵਿੱਚ। ਅਤੇ ਮੈਂ ਆਪ ਜਾਣੀ ਉਹਨਾਂ ਦਾ ਬਹੁਤ ਉਹ ਹਾਂ, ਕਬੂਤਰਾਂ ਦਾ ਲਾਈਕ ਕਰਦਾ ਉਹਨਾਂ ਨੂੰ। ਅਤੇ ਉਹ ਕਬੂਤਰ ਜੀ ਮੈਂ ਆਪਣੇ ਕਾਲੇ ਦੇ ਘਰੇ ਵਾਰੀ ਕਰਾ ਕੇ ਮੈਂ ਪਿੰਡ ਚੱਕ ਲਿਆਂਦਾ, ਉੱਥੇ ਲਿਆ ਕੇ ਅਸੀਂ ਸਾਂਭਿਆ ਸੁੰਭਿਆ, ਠੀਕ ਹੈ ਨਾ। ਮੈਂ ਉਹ ਤੁਹਾਨੂੰ ਦੱਸ ਵੀ ਦਿੰਦਾ, ਮੈਂ ਸਾਰਾ ਦੱਸ ਦਿੰਦਾ ਵੀ ਇਹ ਕਬੂਤਰ ਕਿਵੇਂ ਕਿਵੇਂ ਛੱਡਿਆ ਸੀਗਾ ਉਹ ਕਬੂਤਰ। ਉਹ ਕਬੂਤਰ ਅਸੀਂ ਘਰੇ ਲਿਆਂਦਾ, ਘਰੇ ਲਿਆ ਕੇ ਗੇੜਿਆਂ ਤੋਂ ਮੈਂ ਥੋੜ੍ਹਾ ਜਿਹਾ ਉਹਨੂੰ ਜੰਗ ਹੈਡ ਦਾ ਜਲਾਬ ਦਿੱਤਾ, ਪਤਲਾ ਜਿਹਾ ਕਰਕੇ ਜਲਾਬ ਦੇ ਕੇ ਉਹ ਤੋਂ ਬਾਅਦ ਕਬੂਤਰ ਨੂੰ 1-1:30 ਵਜੇ ਜਾਂ 1 ਕੁ ਵਜੇ ਕਬੂਤਰ ਨੂੰ ਬਦਾਮ ਬਦੂਮ ਕੱਟ ਕੇ ਰੱਖੇ। ਕਬੂਤਰ ਨੇ ਰੱਜ ਕੇ ਐਨ ਪੂਰੇ ਰੱਜ ਕੇ ਬਦਾਮ ਬਦੂਮ ਖਾ ਲਏ। ਅਤੇ ਤੜਕੇ ਨੂੰ 5, 6, 4 ਨਾ 7 ਕੁ ਵਜੇ ਨੂੰ ਕਬੂਤਰ ਜਮਾਂ ਸਾਫ਼ ਬੈਠਾ ਸੀ, ਐਨ ਪੂਰਾ ਵਧੀਆ ਕਬੂਤਰ ਬੈਠਾ ਸੀ। ਅਤੇ ਕਬੂਤਰ ਨੂੰ ਮੈਂ ਦੇਖਿਆ ਅਤੇ ਕਬੂਤਰ ਨੂੰ ਮੈਂ ਜੀ ਛੋਟੇ ਛੋਟੇ ਬਦਾਮ ਕੱਟ ਕੇ ਕਬੂਤਰ ਨੂੰ ਨਾ, ਪਹਿਲਾਂ ਮੈਂ ਕਬੂਤਰ ਨੂੰ ਥੋੜ੍ਹਾ ਜਿਹਾ ਆਪਣੇ ਆਹ ਜਿਵੇਂ ਕਹਿ ਦਈਏ ਵੀ ਮਾੜਾ ਜਿਹਾ ਥੋੜ੍ਹਾ ਜਿਹਾ ਨਾ ਕਬੂਤਰ ਨੂੰ ਦੁੱਧ ਦੇ ਤਾ, ਦੁੱਧ ਗਰਮ ਕਰਕੇ ਥੋੜ੍ਹਾ ਜਿਹਾ, ਅਤੇ ਉਹਦੇ ਵਿੱਚ ਇੱਕ ਇਲਾਇਚੀ ਮਾੜੀ ਜਿਹੀ ਪਾ ਕੇ, ਇੱਕ ਦਾਣਾ ਸੌਂਫ ਦਾ ਪਾ ਕੇ, 5 ਕੁ ml ਦੁੱਧ ਲੈ ਕੇ ਅਤੇ 5 ਕੁ ml 10 ml ਪਾਣੀ ਪਾ ਕੇ ਇੱਕ ਨਲਕੀ ਕਬੂਤਰ ਨੂੰ ਦੇ ਤੀ ਤੜਕੇ 6 ਕੁ ਵਜੇ, 7 ਕੁ ਵਜੇ ਜਦੋਂ ਸਾਫ਼ ਸੀ ਉਹ। ਅਤੇ ਉਹਨੂੰ ਧੁੱਪੇ ਰੱਖਤਾ ਕਬੂਤਰ ਨੂੰ, ਘੰਟੇ ਡੇਢ ਘੰਟੇ ਬਾਅਦ ਕਬੂਤਰ ਸਾਫ਼ ਹੋ ਗਿਆ। ਉਹ ਤੋਂ ਬਾਅਦ ਉਹਨੂੰ ਮੈਂ ਕਬੂਤਰ ਨੂੰ ਬਦਾਮ ਪਾ ਤੇ, ਕਬੂਤਰ ਨੇ ਪੂਰੇ 10 12 15 ਬਦਾਮ ਖਾ ਗਿਆ ਕਬੂਤਰ ਫੇਰ। ਅਤੇ ਉਦੋਂ ਬਾਅਦ 3 ਵਜੇ ਉਹ ਬਦਾਮ ਖਾਧਿਆਂ ਤੋਂ ਬਾਅਦ ਮੈਨੂੰ ਦੇ ਕੇ 10 ml ਪਾਣੀ, ਅਤੇ ਮੈਂ ਜੀ ਉਹਦੇ ਨੂੰ ਪਿੰਜਰੇ ਦੇ ਵਿੱਚ ਛੱਡਤਾ, ਟਾਪਕ ਦੇ ਵਿੱਚ ਛੱਡ ਕੇ ਉਹ ਤੋਂ ਬਾਅਦ ਉਹਨੂੰ ਮੈਂ ਕੁਛ ਨਹੀਂ ਕਰਿਆ ਕਬੂਤਰ ਨੂੰ। ਅਤੇ ਮੈਂ ਕੀ ਕਰਿਆ, ਉਹ ਤੋਂ ਬਾਅਦ ਉਹਨੂੰ ਉਹਦੇ ਕੋਲੇ ਪਾਣੀ ਰੱਖਤਾ ਅਤੇ ਉਦੋਂ ਬਾਅਦ 3 ਵਜੇ ਤੱਕ ਮੈਂ ਨਹੀਂ ਕਬੂਤਰ ਦੇਖਿਆ ਉਹ, ਠੀਕ ਆ। ਵੀ ਕਬੂਤਰ ਕੀ, ਜਦੋਂ 3-4 ਵਜੇ ਮੈਂ ਕਬੂਤਰ ਦੇਖਿਆ, ਕਬੂਤਰ ਦੇ ਅੰਦਰ 4-5 ਬਦਾਮ ਰਹਿੰਦੇ ਹੋਣਗੇ ਹਜੇ। ਅਤੇ 6 ਕੁ ਵਜੇ ਸਾਡੇ ਕੋਲੇ, ਮੇਰੇ ਕੋਲ ਦੋ ਮੁੰਡੇ ਆਏ ਅਤੇ ਉਹਨਾਂ ਨੇ ਵੀ ਉੱਥੇ ਛੱਡਣਾ ਸੀ ਧਲੇਰ ਕਬੂਤਰ। ਅਤੇ ਉਹਨਾਂ ਨੇ ਮੇਰਾ ਨਾਂ ਤਾਂ ਸੁਣਿਆ ਸੀ, ਊਂ ਕਦੇ ਮਿਲੇ ਨਹੀਂ ਸੀ ਵਿਚਾਰੇ, ਨਾਲੇ ਮਿਲਣ ਆ ਕੇ ਚੱਲ ਉੱਦਾਂ ਹੀ ਆ ਜਾਂਦੇ ਆ। ਹਾਂ, ਮੈਨੂੰ ਵੀ ਕਰਨ ਲੱਗ, ਕਹਿੰਦੇ ਬਾਈ ਕਿਹੜਾ ਕਬੂਤਰ ਛੱਡਣਾ ਤੁਸੀਂ ਛੱਡਣਾ? ਮੈਂ ਕਿਹਾ ਹਾਂ। ਕਹਿੰਦਾ ਕਿਹੜਾ? ਮੈਂ ਕਿਹਾ ਆਹ ਛੱਡਣਾ ਕਾਲਾ ਚੀਨਾ। ਅਤੇ ਕਹਿੰਦੇ ਫੜ ਕੇ ਦੇਖ ਲਈਏ? ਮੈਂ ਕਿਹਾ ਦੇਖ ਲਓ। ਉਹਨਾਂ ਨੇ ਫੜ ਕੇ ਕਬੂਤਰ ਦੇਖਿਆ ਅਤੇ ਉਹ ਕਹਿੰਦੇ ਬਾਈ ਇਹ ਉੱਡ ਜੂ? ਮੈਂ ਕਿਹਾ ਕੀ ਗੱਲ? ਕਹਿੰਦੇ ਬਾਈ ਇਹ ਤਾਂ ਬਦਾਮ ਹੀ ਇੰਨੇ ਲਈ ਬੈਠਾ ਹਾਲ ਤੱਕ, ਕਹਿੰਦਾ ਸਾਫ਼ ਕਦੋਂ ਹੋਊਗਾ ਇਹ? ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਵੀ ਕਬੂਤਰ ਵੀ ਸਾਫ਼ ਦਾ ਤਾਂ ਨਹੀਂ ਕੋਈ ਬਾਹਲਾ ਹੁੰਦਾ, ਵੀ ਐਂ ਸਾਫ਼ ਨੂੰ ਕੀ ਆ, ਵੀ ਨਹੀਂ ਵੀ ਉਹ ਫਿਰ ਕੀ ਆ, ਆਪਾਂ ਹੀ ਛੱਡ ਦੇਣਾ। ਮੈਂ ਹੱਸਣ ਲੱਗ ਗਿਆ ਉਹਨਾਂ ਨੂੰ। ਅਤੇ ਕਬੂਤਰ ਜੀ ਤੜਕੇ ਨਾ ਆਪਣੇ ਸ਼ਾਮ ਨੂੰ ਦੇਖ ਲਓ, ਉਹ ਕਬੂਤਰ ਨੂੰ ਮੈਂ 4 ਕੁ ਵਜੇ 20 ਕੁ ml ਪਾਣੀ ਦੇ ਤਾ। 20 ਕੁ ml ਪਾਣੀ ਦੇ ਕੇ ਅਤੇ ਕਬੂਤਰ ਨੂੰ 20 ਕੁ ml ਪਾਣੀ ਦੇ ਕੇ ਉਹ ਆਪਣੀ ਜਿਹੜੀ ਹੁੰਦੀ ਹੈ ਜਾਲੀ ਜਿਹੀ, ਉਹਦੇ ਛੱਡਤਾ ਟਾਪਕ ਜਿਹਦੇ ਵਿੱਚ। ਅਤੇ 6 ਕੁ ਵਜੇ ਨੂੰ, 6-7 ਵਜੇ ਨੂੰ ਇੱਕ ਵਾਰੀ ਫੇਰ ਮੈਂ 10-20 ml ਪਾਣੀ ਦਿੱਤਾ, 15 ਕੁ ml। ਅਤੇ 7-8 ਵਜੇ ਨੂੰ ਕਬੂਤਰ ਨੂੰ ਜਾਣੀ ਇੱਕ ਦੋ ਕੁ ਬਦਾਮ ਰਹਿ ਗਏ, ਇੱਕ ਦੋ ਕੁ ਬਦਾਮ ਰਹਿ। ਅਤੇ ਉਦੋਂ ਬਾਅਦ ਮੈਂ ਕਬੂਤਰ ਨੂੰ ਹਲਕਾ ਜਿਹਾ ਮਾੜਾ ਜਿਹਾ, ਜਿਵੇਂ ਕਹਿ ਦਈਏ ਵੀ ਥੋੜ੍ਹਾ ਜਿਹਾ, ਹਾਂ, ਮਾੜੀ ਜਿਹੀ ਦਾਲਚੀਨੀ ਲੈ ਲਈ, ਛੋਟੀ ਇਲਾਇਚੀ ਦੇ ਦੋ ਕੁ ਦਾਣੇ ਲੈ ਲਏ, ਚਾਰ ਕੁ ਦਾਣੇ ਵੱਡੀ ਇਲਾਇਚੀ ਦੇ ਲੈ ਲਏ, ਠੀਕ ਆ, ਅਤੇ ਅੱਧਾ ਕੁ ਲੌਂਗ ਲੈ ਲਿਆ। ਅਤੇ ਮੈਂ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਥੋੜ੍ਹਾ ਜਿਹਾ ਕਬੂਤਰ ਨੂੰ ਮਤਲਬ 5 ਕੁ ml ਦੇ ਕੇ 10 ਕੁ ml ਵਿੱਚ ਫੋਕਾ ਪਾਣੀ ਪਾ ਕੇ ਮੈਂ ਕਬੂਤਰ ਨੂੰ ਦੇ ਤਾ ਉਹ, ਅਤੇ ਕਬੂਤਰ ਨੂੰ ਖੁੱਡੇ ਛੱਡਤਾ। ਕਬੂਤਰ ਐਨ ਪੂਰਾ ਵਧੀਆ ਉੜਕਦਾ ਸੀ, ਪੂਰਾ ਐਨ ਥੱਲਿਓਂ ਵੀ ਲਾਲ ਪਿਆ ਸੀ ਕਬੂਤਰ। ਅਤੇ ਉਦੋਂ ਬਾਅਦ ਅਸੀਂ ਧਲੇਰ ਛੱਡਤਾ ਕਬੂਤਰ, ਨਾ ਛੱਡ ਕੇ ਦਿੱਤਾ ਤੜਕੇ। ਫਿਰ ਅਸੀਂ ਜਦੋਂ ਦੇਖਿਆ ਸਾਫ਼ ਬੈਠਾ ਸੀ ਕਬੂਤਰ। ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਕਬੂਤਰ ਤੇਰਾ ਯਾਰ ਵੀ ਹੈਗਾ ਬਹੁਤ ਵਧੀਆ, ਮੈਂ ਕਿਹਾ ਜੇ ਨਿਕਲਿਆ ਨੁਕਲਿਆ ਨਾ ਤਾਂ ਫਿਰ ਤੇਰਾ ਕਬੂਤਰ ਅੱਜ ਉੱਡੂਗਾ ਇਹ।
ਉੱਡਦਾ ਘਰੇ ਵੀ ਬਹੁਤ ਸੀਗਾ। ਅਤੇ ਅਸੀਂ ਦੂਜੇ ਦਿਨ ਲੈ ਗਏ ਕਬੂਤਰ ਨੂੰ ਤੜਕੇ ਧਲੇਰ ਉੱਥੇ, ਧਲੇਰ ਕਬੂਤਰ ਨੂੰ ਬਾਜੀ 'ਤੇ ਛੱਡਤਾ ਉੱਥੇ, ਪਾਣੀ ਪੂਣੀ ਦੇ ਕੇ 20 ਕੁ ml, ਨਾ 20 ਨਹੀਂ 40 ਕੁ ml, 45 ਕੁ ml ਪਾਣੀ ਦੇ ਕੇ ਕਬੂਤਰ ਨੂੰ ਬਾਜੀ 'ਤੇ ਛੱਡਤਾ। ਕਬੂਤਰ ਅਧਿਕਾਰੀ 'ਚ ਫਿਰਦਾ ਸੀ, ਬਹੁਤ ਵਧੀਆ ਉੱਡਦਾ ਸੀ ਕਬੂਤਰ। ਅਤੇ 11 ਕੁ ਵਜੇ ਟਾਈਮ ਲੱਗ ਗਿਆ ਕਬੂਤਰ 'ਤੇ, ਮੈਂ ਛੱਡ ਕੇ ਆ ਗਿਆ ਸੀ। ਕਾਲਾ ਵੀ ਹੈ ਨਹੀਂ ਸੀ। ਅਤੇ ਉੱਥੇ ਮੈਨੂੰ ਕਿਸੇ ਦਾ ਫੋਨ ਆ, ਕਹਿੰਦਾ ਰਾਣੀ ਤੁਹਾਡੇ ਕਬੂਤਰ 'ਤੇ ਟਾਈਮ ਲੱਗ ਗਿਆ। ਮੈਂ ਜੀ ਉੱਥੇ ਗਿਆ ਅਤੇ ਮੈਂ ਉਹਨਾਂ ਨੂੰ ਦਿਖਾ ਤਾ, ਉਦੋਂ ਅਧਿਕਾਰੀ 'ਚ ਹੀ ਫਿਰਦਾ ਸੀ ਕਬੂਤਰ ਆਪਣਾ, ਕਾਲਾ ਸੀਗਾ ਕੁੱਪ ਵਾਲਾ ਕਾਪੀ ਦੇ। ਮੈਂ ਕਿਹਾ ਕਾਲੇ ਆ ਜਾਂਦਾ ਕਬੂਤਰ ਨਾ, ਉਹ ਕਹਿੰਦਾ ਹੈਗਾ ਰਾਣੀ, ਕਹਿੰਦਾ ਤੈਨੂੰ ਐਵੇਂ ਕਹਿ ਤਾ ਕਿਸੇ ਨੇ, ਕਹਿੰਦਾ ਕੋਈ ਨਹੀਂ, ਕਹਿੰਦਾ ਫਿਰਦਾ ਕਬੂਤਰ, ਮੈਂ ਦੇਖ ਲਿਆ ਸੀ। ਅਤੇ ਉਹ ਜੀ ਕਬੂਤਰ, ਅਤੇ ਕਬੂਤਰ ਨੇ ਕੀ ਕਰਿਆ, ਬਹੁਤ ਵਧੀਆ ਉੱਡਿਆ। 2:30 3 ਵੱਜ ਗਏ, ਕਬੂਤਰ ਵਾਹਵਾ ਕਬੂਤਰ ਬੈਠਣ ਵੀ ਲੱਗ ਗਏ ਸੀਗੇ, ਟੋਭੇ 'ਚ ਬਹੁਤ ਕਬੂਤਰ ਬੈਠੇ। ਅਤੇ 4 ਕੁ ਵਜੇ, 4 4:30 ਵਜੇ ਕਬੂਤਰਾਂ ਨੇ ਚੱਕਰ ਮਾਰਿਆ। ਇਹ ਚਾਰ ਕਬੂਤਰ ਥੱਲੇ ਫਿਰਦੇ ਅਤੇ 18-20 ਕਬੂਤਰ ਨਿਕਲ ਗਏ ਉਦੋਂ। ਅਤੇ ਇਹ ਚਾਰ ਕਬੂਤਰ ਥੱਲੇ ਫਿਰਦੇ ਸੀ, ਇਹ ਇਹਨਾਂ 'ਚੋਂ ਵੀ ਦੋ ਨੇ ਚੱਕਰ ਮਾਰਿਆ ਫੇਰ, ਅਤੇ ਉੱਪਰਲਿਆਂ ਦੇ ਨਾਲ ਰੱਖ ਕੇ ਉਹ ਵੀ ਨਿਕਲ ਗਏ। ਇਹ ਜਦੋਂ ਉਹ ਉੱਪਰਲਿਆਂ 'ਚੋਂ ਦੋ ਕੁ ਕਬੂਤਰ ਮੁੜ ਕੇ ਆਏ, ਇਹ ਕਬੂਤਰ ਅਧਿਕਾਰੀ 'ਚ ਉੱਡਦਾ ਸੀ, ਇਹਨੇ ਜਦੋਂ ਉੱਪਰਲੇ ਕਬੂਤਰ ਦੇਖੇ ਅਤੇ ਇਹਨੇ ਮਾਰਿਆ ਚੱਕਰ ਉਹਨਾਂ ਦੇ ਨਾਲ। ਅਤੇ ਉਦੋਂ ਕਬੂਤਰ ਸਾਰੇ ਹੀ ਉੱਥੋਂ ਜਿੰਨੇ ਸੀਗੇ, ਜਿਵੇਂ ਸਾਰੇ ਹੀ, ਜਿਵੇਂ ਕਹਿ ਹੁਣ ਮੈਂ ਨਾਂ ਤਾਂ ਨਹੀਂ ਲੈਣਾ, ਸਾਰੇ ਖਿਡਾਰੀਆਂ ਦੇ ਕਬੂਤਰ ਸੀਗੇ ਉਹ, ਸਾਰੇ ਹੀ ਕਬੂਤਰ ਨਿਕਲ ਗਏ ਉਸ ਗੇੜ ਦੇ ਵਿੱਚ 4:30 5 ਵਜੇ ਸਾਰੇ ਹੀ ਪੱਟੇ ਗਏ ਕਬੂਤਰ। 15 18 20 ਕਬੂਤਰ ਹੋਣਗੇ ਮੈਨੂੰ ਲੱਗਦਾ, ਉਹ ਸਾਰਿਆਂ ਨੇ ਟਾਈਮ ਕਰਨਾ ਸੀ ਉਹਨਾਂ ਕਬੂਤਰਾਂ ਨੇ, ਉਦੋਂ ਨਿਕਲ ਗਏ ਸੀ ਕਬੂਤਰ ਉਹ। ਅਤੇ ਉਹ ਨਿਕਲ ਗਏ ਅਤੇ ਦੇਖ ਲਾ ਵੀ ਕੱਟੇ ਗਏ ਕਬੂਤਰ ਉਹ। ਅਤੇ ਆਪਣਾ ਮੇਰਾ ਗੁਆਂਢੀ ਆ ਕਮਲ ਉੱਥੇ, ਇਹਦਾ ਬੱਚਾ ਅਤੇ ਇੱਕ ਹੋਰ ਪਤਾ ਨਹੀਂ ਕਿਹਦਾ, ਉਹ ਦੋਨਾਂ ਨੇ ਫਿਰ ਬਾਜੀ ਵੰਡ ਲਈ ਮੋਟਰਸਾਈਕਲ 50-50 ਇਹਨਾਂ ਦੋਨਾਂ ਨੇ ਕਰਿਆ ਸੀ। ਐਵੇਂ ਕਹਿ ਦਈਏ ਕਮਲ ਦੇ ਕਬੂਤਰ ਵੀ ਬਹੁਤ ਵਧੀਆ ਵਧੀਆ, ਬਹੁਤ ਵਧੀਆ ਬਾਰੀਆਂ ਕਰਾਉਂਦਾ ਰਿਹਾ, ਮੈਂ ਤਾਂ ਦੇਖਦਾ ਰਿਹਾ ਘਰੇ, ਸੜਕ ਹੀ ਜਾਂਦੀ ਹੈ ਵਿਚਾਲੇ, ਬਹੁਤ ਵਧੀਆ ਵਧੀਆ ਬੰਦਾ, ਠੀਕ ਹੈ ਨਾ। ਕੋਈ ਮੈਨੂੰ ਐਵੇਂ ਕਹਿ ਦਈਏ ਸਾਡਾ ਕਬੂਤਰ ਉਹਨਾਂ ਦੀ ਛਾਤਰੀ 'ਤੇ ਬਹਿ ਗਿਆ, ਘਰੇ ਆ ਕੇ ਵਿਚਾਰੇ ਫੜਾ ਕੇ ਜਾਂਦੇ ਰਹੇ ਨੇ, ਜਾਂ ਉਹਨਾਂ ਦਾ ਬਹਿ ਗਿਆ, ਸਾਨੂੰ ਤਾਂ ਮੈਨੂੰ ਤਾਂ ਹੈ ਹੀ ਨਹੀਂ ਕੋਈ ਕਬੂਤਰਾਂ ਤੱਕ ਵੀ ਹਾਂ ਆਪਾਂ ਕਿਸੇ ਦਾ ਫੜਨਾ ਕਬੂਤਰ ਜਾਂ ਹੋਰ ਆ। ਹਾਂ ਹਰ ਮੇਰਾ ਇੱਕ ਅੱਧਾ ਉੱਥੇ ਕਬੂਤਰ ਮੈਂ ਲਿਆਂਦਾ ਸੀ ਵਧੀਆ ਕਬੂਤਰ, ਉਹ ਉੱਥੋਂ ਪਤਾ ਨਹੀਂ ਕਿਹਨੇ ਫੜ ਫੁੜ ਲਿਆ, ਚੱਲ ਆਪਾਂ ਨੂੰ ਨਹੀਂ ਹੈਗਾ ਕੋਈ ਬਈ ਵਧੀਆ ਸੀ। ਇੱਕ ਉੱਥੇ ਹੋਰ ਆ ਬਾਈ ਲੱਖੀ ਬਾਈ ਆ, ਲੱਕੀ, ਹਾਂ, ਉਹਦੇ ਕੋਲ ਵੀ ਬਹੁਤ ਵਧੀਆ ਕਬੂਤਰ ਆ। ਇਹ ਮੈਨੂੰ ਲੱਗਦਾ ਇਹਨਾਂ ਦੇ ਦੋਨਾਂ ਦੇ ਪਹਿਲਾਂ ਸਾਂਝੇ ਸੂੰਝੇ ਹੋਣਗੇ ਕਮਲ ਦੇ ਅਤੇ ਉਹਦੇ ਕੋਲ ਵੀ ਚੰਗੇ ਕਬੂਤਰ ਆ, ਬਹੁਤ ਵਧੀਆ ਕਬੂਤਰ ਆ। ਅਤੇ ਉਹ ਸ਼ਾਮ ਨੂੰ ਜੀ ਘਰੇ ਆ ਗਏ, ਸ਼ਾਮ ਨੂੰ ਆ ਕੇ ਉਹੀ ਮੁੰਡੇ ਫੇਰ ਆ ਗਏ ਮੇਰੇ ਕੋਲੇ। ਉਹ ਕਹਿੰਦੇ ਬਾਈ ਉਹ ਮੈਂ ਤੁਹਾਡਾ ਕਿਵੇਂ ਰਿਹਾ? ਕਹਿੰਦੇ ਯਾਰ ਨਿਕਲ ਗਿਆ ਖਾਨੀ ਸਾਡਾ ਕਬੂਤਰ। ਕਹਿੰਦੇ ਮੈਂ ਕਿਹਾ ਅੱਛਾ ਫਿਰ ਤਾਂ ਯਾਰ ਮਾੜੀ ਗੱਲ ਹੋਈ, ਮੈਂ ਸਾਡਾ ਵੀ ਨਿਕਲ ਗਿਆ। ਕਹਿੰਦੇ ਹਾਂ। ਕਹਿੰਦੇ ਬਾਈ ਤੈਨੂੰ ਗੱਲ ਦੱਸੀ। ਮੈਂ ਕਿਹਾ ਕਿਉਂ ਕੀ? ਕਹਿੰਦੇ ਅਸੀਂ ਤਾਂ ਉੱਥੇ ਸਾਡੇ ਕਬੂਤਰ ਦੇ ਵਿੱਚ ਘੱਟ ਨਿਗਾਹ ਰੱਖੀ ਸੀ, ਅਸੀਂ ਤੇਰੇ ਕਬੂਤਰ 'ਚ ਹੀ ਬਾਹਲੀ ਨਿਗਾਹ ਰੱਖੀ। ਮੈਂ ਕਿਹਾ ਕਿਉਂ, ਉਹਨੂੰ ਕੀ ਹੁੰਦਾ ਸੀ?
ਕਹਿੰਦੇ ਸਾਨੂੰ ਐਂ ਸੀਗਾ ਵੀ ਇੰਨੇ ਤਾਂ ਬਦਾਮ ਸੀ, ਆਥਣੇ ਵੀ ਪਾਣੀ 'ਚ ਕਿੰਨੇ ਕੁ ਵਜੇ ਬਹਿੰਦਾ ਇਹ। ਅਤੇ ਮੈਂ ਕਿਹਾ ਨਹੀਂ ਨਹੀਂ, ਮੈਂ ਹੱਸਣ ਲੱਗ ਗਿਆ। ਮੈਂ ਕਿਹਾ ਪਾਣੀ 'ਚ ਤਾਂ ਉਹਨੇ ਕਾਹਦਾ ਬੈਠਣਾ ਜੀ, ਪਾਣੀ ਪੂਣੀ ਤਾਂ ਕਿੱਥੇ ਜਾਣਾ ਸੀ ਉਹਨੇ, ਪਾਣੀ 'ਚ ਤਾਂ ਗਿਆ ਵੀ ਨਹੀਂ ਕਬੂਤਰ, ਪਾਣੀ ਪੂਣੀ ਨੂੰ ਕਿੱਥੇ ਜਾਂਦਾ। ਜਦੋਂ ਕਬੂਤਰ ਨੂੰ ਆਪਾਂ ਜਦੋਂ ਥੋੜ੍ਹੀ ਜਿਹੀ ਟਿੱਪ ਦੇ ਦੇਣਾ, ਜਿਹਦਾ ਕਬੂਤਰ ਪਾਣੀ ਨੂੰ ਜਾਂਦਾ ਨਾ, ਪਾਣੀ ਨੂੰ ਠੰਡਾ ਕਬੂਤਰ ਜਾਂਦਾ ਹੁੰਦਾ। ਜਦੋਂ ਤੁਸੀਂ, ਮੈਂ ਅੱਗੇ ਵੀ ਵੀਡੀਓ ਬਣਾਈਆਂ ਹੋਈਆਂ ਨੇ, ਪਾਈਆਂ ਹੋਈਆਂ ਨੇ, ਤੁਹਾਨੂੰ ਦੱਸ ਦੇਣਾ, ਕਦੇ ਵੀ ਕਬੂਤਰ ਨੂੰ ਜਦੋਂ ਸਾਂਭਣਾ, ਨਾ ਤਾਂ ਉਹਨੂੰ ਕੂਲਰ ਮੂਹਰੇ ਰੱਖੋ, ਨਾ ਉਹਨੂੰ ਏਸੀ ਦੇ ਵਿੱਚ ਰੱਖੋ, ਠੀਕ ਆ। ਉਹਨੂੰ ਨੋਰਮਲ ਟੈਂਪਰੇਚਰ ਦੇ ਵਿੱਚ ਰੱਖੋ, ਉਹਨੂੰ ਨੋਰਮਲ ਟੈਂਪਰੇਚਰ ਦੇ ਵਿੱਚ ਰੱਖੋ। ਕਬੂਤਰ ਨੇ ਉਹਨੇ ਗਰਮੀ 'ਚ ਫੇਰ ਉੱਡਣਾ। ਜੇ ਤੁਸੀਂ ਉਹਨੂੰ ਠੰਡ ਦੇ ਵਿੱਚ ਰੱਖ ਲਿਆ ਬਾਹਰ, ਉਹ ਗਰਮੀ 'ਚ ਕਾਹਤੇ ਉੱਡੂਗਾ? ਉਹ ਤਾਂ ਛਾਵੇਂ ਨੂੰ ਆਊਗਾ ਵੀ ਹਾਂ ਵੀ ਮੈਂ ਤਾਂ ਫਸ ਗਿਆ, ਕਿੱਥੇ ਫਸ ਗਿਆ। ਜੇ ਹੁਣ ਅੰਦਰ ਟੈਂਪਰੇਚਰ ਹੀ ਇੰਨਾ, ਹੁਣ ਤੁਸੀਂ ਦੇਖੋ ਵੀ ਜੇ ਅੰਦਰ ਟੈਂਪਰੇਚਰ, ਰੂਮ ਦੇ ਵਿੱਚ ਟੈਂਪਰੇਚਰ ਹੈਗਾ 42 ਡਿਗਰੀ, ਠੀਕ ਹੈ ਨਾ, ਤੁਹਾਡਾ ਇੰਨਾ ਗਰਮ ਆ ਰੂਮ, ਅਤੇ ਬਾਹਰ ਜਦੋਂ ਤੁਸੀਂ ਨਿਕਲਦੇ ਹੋ ਅਤੇ ਬਾਹਰ ਹੈਗਾ 40 ਡਿਗਰੀ, ਅੰਦਰ ਜ਼ਿਆਦਾ ਆਮ ਟੈਂਪਰੇਚਰ ਤਕਰੀਬਨ ਵੱਧ ਹੀ ਹੁੰਦਾ ਮਾੜਾ ਮੋਟਾ ਬਾਹਰ ਨਾਲੋਂ, ਅਤੇ 41 ਡਿਗਰੀ, ਅਤੇ ਕਬੂਤਰ ਨੇ ਤਾਂ ਮਸਾਂ ਜਾਣਾ ਬਾਹਰ, ਉਹਨੇ ਕਹਿਣਾ ਉਹਨੂੰ ਤਾਂ ਧੁੱਪ ਬਾਹਲੀ ਵਧੀਆ ਮਿੱਠੀ ਮਿੱਠੀ ਲੱਗਣੀ ਆ। ਪਰ ਜੇ ਤੁਹਾਡਾ ਅੰਦਰ ਟੈਂਪਰੇਚਰ ਹੈਗਾ 20-22 ਅਤੇ ਬਾਹਰ ਹੈਗਾ 40-42, ਅਤੇ ਉਹਨੇ ਤਾਂ 2:30-3 ਵਜੇ ਨੂੰ ਬਹਿ ਜਾਣਾ ਕਬੂਤਰ ਨੇ, ਨਸਲੋਂ ਆ ਮਰ ਜੂਗਾ, ਹਾਂ ਮਰ ਜਾਣਾ ਉਹਨੇ ਉੱਡ ਉੱਡ, ਠੀਕ ਹੈ ਨਾ। ਇਹ ਗੱਲ ਆ। ਇੱਕ ਤੁਹਾਨੂੰ ਮੈਂ ਹੋਰ ਉਦਾਹਰਨ ਦਿੰਦਾ। ਹੁਣ ਤੁਸੀਂ ਐਂ ਕਰੋ, ਫਰਜ਼ ਕਰ ਲਓ ਵੀ ਤੁਸੀਂ ਤਿੰਨ ਬਾਲਟੀਆਂ ਦੇ ਵਿੱਚ ਪਾਣੀ ਪਾ ਲਿਓ, ਤਿੰਨ ਬਾਲਟੀਆਂ ਦੇ ਵਿੱਚ, ਇੱਕ ਬਾਲਟੀ ਦੇ ਵਿੱਚ ਪਾ ਲਿਓ ਪੂਰਾ ਗਰਮ ਪਾਣੀ, ਵੀ ਇੰਨਾ ਵੀ ਨਾ ਗਰਮ ਹੋਵੇ ਵੀ ਜਾਣੀ ਤੁਹਾਡਾ ਹੱਥ ਪੈਂਦਾ ਹੋਵੇ ਉਹਦੇ 'ਚ, ਬਾਂਹ ਪੈਂਦੀ ਹੋਵੇ। ਇੱਕ ਬਾਲਟੀ ਦੇ ਵਿੱਚ ਪਾ ਲਿਓ ਪਾਣੀ ਠੰਡਾ ਵਿਚਾਰਲੀ 'ਚ, ਅਤੇ ਖੱਬੇ ਹੱਥ ਵਾਲੀ 'ਚ ਪਾ ਲਿਓ ਕੋਸਾ ਜਿਹਾ ਪਾਣੀ, ਠੀਕ ਆ, ਕੋਸਾ ਜਿਹਾ ਪਾਣੀ ਪਾ ਲਿਓ। ਹੁਣ ਮੈਂ ਤੁਹਾਨੂੰ ਦੱਸਦਾ ਵੀ ਤਰੀਕਾ ਕਿਵੇਂ ਉੱਡਦੇ ਆ ਕਬੂਤਰ ਇਹ। ਤੁਸੀਂ ਆਪਦੇ ਦੋਨੇ ਹੱਥ, ਦੋਨੇ ਬਾਹਾਂ ਦੋਨਾਂ ਬਾਲਟੀਆਂ 'ਚ ਆਲੇ ਸਾਈਡਾਂ ਵਾਲੀਆਂ 'ਚ, ਆਲੇ ਦੁਆਲੇ ਵਾਲੀਆਂ 'ਚ ਡੁਬੋ ਕੇ ਰੱਖਿਓ। ਅਤੇ ਇੱਕ ਤਾਂ ਬਾਹਲੀ ਗਰਮ ਆ, ਇੱਕ ਨੋਰਮਲ ਜਿਹੀ ਗਰਮ ਆ, ਠੀਕ ਆ ਨਾ। ਅਤੇ ਜਿਹੜੀ ਬਾਹਲੀ ਗਰਮ ਆ, ਉਦੋਂ ਬਾਅਦ ਤੁਸੀਂ ਕੀ ਕਰਨਾ, ਦੋਨਾਂ ਬਾਹਾਂ ਨੂੰ ਕੱਢ ਕੇ ਦੋਨੇ ਬਾਹਾਂ ਠੰਡੇ ਪਾਣੀ ਵਾਲੀ ਬਾਲਟੀ 'ਚ ਪਾ ਦੇਣੀਆਂ ਨੇ। ਠੰਡੇ ਪਾਣੀ ਵਾਲੀ ਬਾਲਟੀ ਦੇ ਵਿੱਚ ਦੋਨੇ ਬਾਹਾਂ ਪਾ ਕੇ ਦੇਖਿਓ, ਜਿਹੜੀ ਤੁਸੀਂ ਗਰਮ ਪਾਣੀ 'ਚੋਂ ਕੱਢੀ ਆ ਉਹਨੂੰ ਤਾਂ ਉਹ ਪਾਣੀ ਲੱਗੂਗਾ ਠੰਡਾ, ਠੀਕ ਹੈ ਨਾ। ਜਿਹੜੀ ਗਰਮ ਪਾਣੀ ਦੇ ਆਪਣੇ ਆਹ ਕੱਢੀ ਆ ਬਾਂਹ, ਉਹਨੂੰ ਠੰਡਾ ਲੱਗੂਗਾ, ਅਤੇ ਜਿਹੜੀ ਕੋਸੇ ਪਾਣੀ 'ਚੋਂ, ਕੋਸੇ ਮਾੜੇ ਜਿਹੇ ਕੋਸੇ ਜੋ ਪਾਣੀ 'ਚੋਂ ਲੱਗੀ ਆ, ਕੱਢੀ ਆ, ਉਹਨੂੰ ਕੋਈ ਨਾ ਠੰਡਾ ਲੱਗੇ ਨਾ ਤੱਤਾ ਲੱਗੇ, ਉਹਨੂੰ ਨੋਰਮਲ ਜਿਹਾ ਹੋਰ ਮਤਲਬ ਗਰਮ ਗਰਮ ਟਾਈਪ ਜਿਹੇ 'ਤੇ ਲੱਗਣਾ। ਇਹੀ ਕੰਮ ਕਬੂਤਰਾਂ ਦਾ। ਜਦੋਂ ਕਬੂਤਰ ਨੂੰ ਗਰਮ ਕਮਰੇ ਦੇ ਵਿੱਚੋਂ ਕੱਢ ਕੇ ਬਾਹਰ ਛੱਡਦੇ ਹਾਂ ਆਪਾਂ, ਉਹਨੂੰ ਠੰਡ ਲੱਗਦੀ ਹੈ ਕਬੂਤਰ ਨੂੰ। ਜਦੋਂ ਆਪਾਂ ਜੇ ਉਹਨੂੰ ਠੰਡ 'ਚੋਂ ਕੱਢ ਕੇ ਬਾਹਰ ਗਰਮੀ ਛੱਡਦੇ ਹਾਂ ਤਾਂ ਉਹਨੂੰ ਗਰਮੀ ਲੱਗਦੀ ਆ। ਇਹੀ ਇਹਨਾਂ ਦੀ ਟੈਕਨੀਕ ਆ ਕਬੂਤਰਾਂ ਦੀ ਉਡਾਉਣ ਦੀ, ਐਂ ਹੀ ਉੱਡਦੇ ਆ ਕਬੂਤਰ। ਅਤੇ ਇਹ ਸੀਗਾ ਅੱਜ ਦਾ ਆਪਣਾ ਪਾਰਟ, ਜਿਹੜਾ ਪੰਜਵਾਂ ਭਾਗ ਬਣਾਉਣਾ ਸੀ ਆਪਾਂ, ਧਲੇਰ ਜਿਹੜਾ ਕਬੂਤਰ ਛੱਡਿਆ ਸੀ ਉਹਦੇ ਬਾਰੇ ਆਪਾਂ ਗੱਲ ਕਰਨੀ ਸੀ, ਉਹਦੇ ਬਾਰੇ ਗੱਲ ਕਰੀ ਆ। ਬਹੁਤ ਵਧੀਆ ਕਬੂਤਰ ਸੀ, ਪਰ ਪਤਾ ਨਹੀਂ ਲੱਗਾ ਕਿੱਧਰ ਗਿਆ ਕਬੂਤਰ ਉਹ।
ਇਹ ਐਂ ਬਸ ਕਬੂਤਰ ਛੱਡੇ ਸੀਗੇ। ਤੇ ਇੱਕ ਫਿਰ ਅਸੀਂ ਹੋਰ ਕਬੂਤਰ ਛੱਡਿਆ ਸੀਗਾ ਕਾਤਰੋਂ, ਕਾਤਰੋਂ ਕਬੂਤਰ ਛੱਡਿਆ ਸੀਗਾ। ਉਹ ਵੀ ਜਦੋਂ ਮੈਂ ਇੱਧਰੋਂ ਆਉਣਾ ਸੀਗਾ, ਮੈਂ ਤਾਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਛੱਡ ਛੁੱਡ ਲਓ ਵੀ ਮੈਂ ਫਿਰ ਮੇਰਾ ਵੀ ਆਉਣ ਦਾ ਟਾਈਮ ਹੋ ਗਿਆ। 6 ਕੁ ਤਰੀਕ ਦੀ ਗੱਲ ਆ ਇਹ, ਮੈਨੂੰ ਲੱਗਦਾ ਹਾਂਜੀ 5 ਤਰੀਕ ਦੀ ਬਾਜੀ ਸੀ ਉਹ, 8 ਨੂੰ ਮੈਂ ਆਉਣਾ ਸੀਗਾ। ਤੇ ਕੋਈ ਬਾਜ਼ੀਆਂ ਸਾਰੀਆਂ ਕੈਂਸਲ ਹੋ ਗਈਆਂ। ਮੈਂ ਕਾਲੇ ਨੂੰ ਕਿਹਾ, ਮੈਂ ਕਾਲੇ ਇੱਥੇ ਜਿਹੜੀ ਕੋਈ ਹੈਗੀ 1000 1200 ਵਾਲੀ ਉੱਥੇ ਹੀ ਛੱਡ ਲਾ ਚਾਹੇ, ਮੈਂ ਕਬੂਤਰ ਹੈਗੇ। ਤੇ ਇਹਨੇ ਕਾਲੇ ਨੇ ਫਿਰ ਕਿਤੇ ਇੱਧਰ ਕਾਤਰੋਂ ਛੱਡਿਆ ਸੀ। ਉਹਦੀ ਕਹਾਣੀ ਆਪਾਂ ਫਿਰ ਤੁਹਾਨੂੰ ਅਗਲੇ ਭਾਗ 6 ਦੇ ਵਿੱਚ ਦੱਸਾਂਗੇ। ਤੇ ਕਬੂਤਰ ਉੱਡੇ ਬਹੁਤ ਵਧੀਆ, ਮੈਂ ਕਬੂਤਰਾਂ ਬਾਰੇ ਕਬੂਤਰਾਂ ਤੋਂ ਕੋਈ ਕੰਪਲੇਂਟ ਨਹੀਂ ਸੀ। ਮੈਨੂੰ ਲੱਗਦਾ ਜਿੱਥੋਂ ਤੱਕ ਥੋੜ੍ਹੀ ਜਿਹੀ ਮਿੱਤ ਹੀ ਉਨੀ ਇੱਕੀ ਹੋ ਗਈ ਕਬੂਤਰਾਂ ਨੂੰ, ਨਿੱਕਣ ਨੁੱਕਣ ਵਾਲੇ ਵੀ ਨਹੀਂ ਸੀ ਕਬੂਤਰ। ਹੁਣ ਗਾਂਹ ਨੂੰ ਫੇਰ ਉਹੀ ਕਬੂਤਰ ਛੱਡਣੇ ਆ, ਉਹੀ ਜੋੜੇ ਲਾਹੇ ਨੇ, ਉਹੀ ਸਾਰਾ ਕੁਛ ਆ, ਉਹਨਾਂ ਨੂੰ ਫੇਰ ਛੱਡ ਕੇ ਦੇਖਾਂਗੇ ਕਬੂਤਰਾਂ ਨੂੰ। ਤੇ ਥੋੜ੍ਹਾ ਜਿਹਾ ਹੋ ਜਾਂਦਾ ਕਈ ਵਾਰ, ਬੰਦਾ ਜਿੰਨਾ ਮਰਜ਼ੀ ਸਿਆਣਾ ਹੋਵੇ, Kabootar Bazi ਹੈ ਹੀ ਇਹੋ ਜਿਹੀ ਆ, ਕਿਤੇ ਨਾ ਕਿਤੇ ਕੁਛ ਨਾ ਕੁਛ ਹੋ ਜਾਂਦਾ। ਅਸਲ 'ਚ ਇਹ ਦੋ ਜਾਣਿਆਂ ਦੀ ਰਾਏ ਨਾਲ ਕੰਮ ਕਰਨ ਵਾਲਾ, ਦੋ ਜਾਣੇ ਹੋਣ ਫੇਰ ਇਹ ਬੰਦਾ ਵਧੀਆ ਸਾਂਭ ਸਕਦਾ ਉਹਨਾਂ ਨੂੰ। ਕਈ ਵਾਰ ਬੰਦਾ ਸਾਂਭਦਾ ਸਾਂਭਦਾ ਵੀ ਦਿਮਾਗ 'ਚੋਂ ਕੋਈ ਗੱਲ ਨਿਕਲ ਜਾਂਦੀ ਆ, ਠੀਕ ਹੈ ਨਾ। ਉੱਥੇ ਇਹ ਮਾੜੇ ਜਿਹੇ ਨਾਲ ਹੀ ਹੈ ਬਸ, ਇਹਦਾ ਐਂ ਆ ਕਬੂਤਰ ਦਾ ਉਡਾਉਣਾ, ਬਾਜੀ ਛੱਡਣਾ ਜਿਵੇਂ ਸੋਨਾ ਘੜੀ ਦਾ, ਬਸ ਸੋਨੇ ਵਾਲਾ ਕੰਮ ਹੈ ਇਹਨਾਂ ਦਾ। ਮਾੜੀ ਵੀ ਉਨੀ ਇੱਕੀ ਇੱਧਰ ਉੱਧਰ ਹੋ ਗਈ, ਬਸ ਉਡਾਣਾ ਕੰਮ, ਉਵੇਂ ਕੰਮ ਖਰਾਬ ਹੋ ਜਾਂਦਾ। ਅੱਜ ਦਾ ਬਾਈ ਸੀ ਆਪਣਾ ਇਹ ਪੰਜਵਾਂ ਭਾਗ। ਪਲੀਜ਼ ਸਾਰੇ ਜਣਿਆਂ ਨੂੰ ਬੇਨਤੀ ਆ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਫਰੈਂਡ ਸਰਕਲ ਦੇ ਵਿੱਚ ਭੇਜਿਆ ਕਰੋ ਤੇ ਆਪਣੇ ਸਾਰੇ ਜਿੰਨੇ ਵੀ ਹੈਗੇ ਆ ਚੈਨਲ ਨੂੰ ਪਿਆਰ ਕਰਨ ਵਾਲੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ RANI Canada ਆਪਣਾ ਚੈਨਲ ਆ, ਵੱਧ ਤੋਂ ਵੱਧ ਸਬਸਕ੍ਰਾਈਬ ਸਾਰੇ ਫਰੈਂਡ ਸਰਕਲ ਦੇ ਵਿੱਚ ਸਾਰਿਆਂ ਨੂੰ, ਸਾਰੇ ਜਿੰਨੇ ਵੀ ਸਾਰੇ ਨਾਲ ਨਾਲ ਜੁੜੇ ਆ ਆਪਣੇ ਆਪਣੇ ਸਾਰਿਆਂ ਨੂੰ ਫਰੈਂਡਾਂ ਨੂੰ ਭੇਜਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you ਤੁਹਾਡਾ ਸਾਰਿਆਂ ਦਾ।